ਸਸਰੀਕਾਰ ਜੀ ਮੈਂ ਕਿਰਨਾ ਦੇਵੀ ਜੀ ਮੈਨੂੰ ਚਿੱਕਾਂ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਸੀਗੀ ਜੀ ਠੰਡਾ ਪਾਣੀ ਨਹੀਂ ਪੀ ਸਕਦੀ ਸੀ ਪੱਖੇ نیچے ਨਹੀਂ ਰਹਿ ਸਕਦੀ ਸੀ ਕੁਝ ਵੀ ਨਹੀਂ ਮਤਲਬ ਠੰਡਾ ਖਾ ਸਕਦੀ ਸੀ ਕੋਈ ਵੀ ਝਾੜੂ ਝੂੜੂ ਨਹੀਂ ਲਗਾ ਸਕਦੀ ਸੀ ਜੀ ਮੈਂ 3-4 ਸਾਲਾਂ ਤੋਂ ਇਲਾਜ ਕਰਾ ਰਹੀ ਸੀ ਜੀ ਮੈਨੇ ਬਹੁਤ ਜਗ੍ਹਾ ਤੋਂ ਦਵਾਈ ਲਈਤੀ ਬਚੰਡੇ ਤੋਂ ਵੀ ਲਈਤੀ ਮੋਗਾ ਤੋਂ ਵੀ ਲਈਤੀ ਜੀ ਮੈਨੇ ਬਰਨਾਲੇ ਤੋਂ ਵੀ ਲਈਤੀ ਜੀ ਦਵਾਈ ਜੀ ਫਰ ਮੈਨੂੰ ਕਿਤੇ ਵੀ ਫਰਕ ਨਹੀਂ ਪਿਆ ਜੀ ਤੇ ਫਿਰ ਇੱਕ ਦਿਨ ਮੇਰੇ ਫਰੈਂਡ ਆਏ ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਡਾਕਟਰ ਸ਼ਾਰਦਾਰ ਨੂੰ ਮਿਲੋ ਮੈਂ ਕਾਫੀ ਸਾਲਾਂ ਤੋਂ ਮੈਂ ਦਵਾਈ ਖਾ ਰਹੀ ਸੀਗੀ ਉਹਨਾਂ ਤੋਂ 15 ਦਿਨ ਦਵਾਈ ਲੱਤੀ ਮੈਨੇ ਮੈਨੂੰ ਜੀ ਫਰਕ ਪਿਆ ਫੇਰ ਮੈਨੇ ਮਹੀਨੇ ਦੀ ਫੇਰ ਲੱਤੀ ਦਵਾਈ ਜੀ ਉਹਨਾਂ ਤੋਂ ਫੇਰ ਮੈਨੂੰ ਫਰਕ ਪਿਆ ਜੀ ਮਤਲਬ ਕਿ ਮੈਨੇ 3-4 ਮਹੀਨੇ ਖਾਈ ਜੀ ਦਵਾਈ ਹੁਣ ਮੈਂ ਬਿਲਕੁਲ ਠੀਕ ਆ ਜੀ ਠੰਡਾ ਪਾਣੀ ਵੀ ਪੀ ਸਕਦੀ ਆ ਮੈਂ ਪੱਖੇ નીચે ਹੀ ਬੈਠ ਸਕਦੀ ਆ ਜੀ ਤੇ ਜੀ ਮੈਨੂੰ ਵੀ ਅੱਗੇ ਵੀ ਕਿਸੇ ਨੂੰ ਵੀ ਲੋੜ ਪਵੇ ਤਾਂ ਉਹਨਾਂ ਨੂੰ ਕਹੋ ਜੀ ਬੀ ਡਾਕਟਰ ਸ਼ਾਰਦਾ ਦੀ ਰਾਇ ਲੋ ਜੀ ਤੁਸੀਂ ਉਹ ਤੋਂ ਦਵਾਈ ਖਾਓ ਜੀ ਤੇ ਉਹ ਬਹੁਤ ਵਧੀਆ ਟ੍ਰੀਟਮੈਂਟ ਕਰਦੇ ਨੇ ਮੈਂ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਡਾਕਟਰ ਸ਼ਾਰਦਾ ਦਾ